ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜਿਵੇਂ ਹੀ ਮੌਸਮ ਬਦਲਦਾ ਰਹਿੰਦਾ ਹੈ, ਮੌਸਮ ਬਦਲਣ ਦੇ ਨਾਲ ਨਾਲ ਆਮ ਬਿਮਾਰੀਆਂ ਲੋਕਾਂ ਨੂੰ ਇੱਕਦਮ ਹੀ ਜਕੜ ਲੈਂਦੀਆਂ ਹਨ। ਇਸੇ ਵਿਸ਼ੇ ਤੇ ਪੱਤਰਕਾਰ ਨਾਲ ਖਾਸ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਗੁਰੂ ਰਾਮਦਾਸ ਹਸਪਤਾਲ ਦੇ ਡਾਕਟਰ ਐਸ ਕੇ ਪੰਨੂ ਨੇ ਕਿਹਾ ਹੈ ਕਿ ਆਪਣੇ ਆਲੇ ਦੁਆਲੇ ਦੀ ਸਫਾਈ ਰੱਖਣੀ ਬੇहद ਜ਼ਰੂਰੀ ਹੈ, ਤਾਂ ਜੋ ਖਤਰਨਾਕ ਵਾਇਰਸ ਬੁਖਾਰਾਂ ਤੋਂ ਬਚਿਆ ਜਾ ਸਕੇ।
ਹਾਂਜੀ, ਅ, ਮੈਂ ਡਾਕਟਰ ਐਸ ਪੀ ਸਿੰਘ ਪੰਨੂ, ਗੁਰੂ ਰਾਮਦਾਸ ਹਸਪਤਾਲ ਕਲਾਨੌਰ ਤੋਂ, ਤੇ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਰੱਖੜੀ ਦੀ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਹਾਂ ਅਤੇ ਨਾਲ ਹੀ ਇਹ ਸੰਦੇਸ਼ ਦਿੰਦਾ ਹਾਂ ਕਿ ਜਿਵੇਂ ਕਿ ਬਾਰਿਸ਼ਾਂ ਦਾ ਮੌਸਮ ਹੈ ਤਾਂ ਮਤਲਬ ਪਾਣੀ ਅ, ਇਕੱਠਾ ਨਾ ਹੋਣ ਦਿਓ ਘਰ ਵਿੱਚ, ਕਿਉਂਕਿ ਇਸ ਤੋਂ ਤੁਹਾਨੂੰ ਪਤਾ ਹੈ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ। ਮੱਛਰ ਉੱਥੇ ਇਕੱਠਾ ਹੁੰਦਾ ਹੈ, ਉਸ ਤੋਂ ਡੇਂਗੂ, ਮਲੇਰੀਆ ਵਰਗੀਆਂ ਬਿਮਾਰੀਆਂ ਅ, ਫੈਲ ਸਕਦੀਆਂ ਹਨ। ਇਸ ਲਈ ਸਾਰੇ ਸੁਚੇਤ ਰਹੋ, ਪਾਣੀ ਇਕੱਠਾ ਨਾ ਹੋਣ ਦਿਓ ਅਤੇ ਤਿਉਹਾਰ ਨੂੰ ਸਾਰੇ ਰਲ ਮਿਲ ਕੇ ਖੁਸ਼ੀ ਨਾਲ ਮਨਾਓ।
ਡਾਕਟਰ ਸਾਹਿਬ, ਇਹਨਾਂ ਦੇ ਜਿਹੜੇ ਹੋ ਜਾਂਦਾ ਡੇਂਗੂ ਜਾਂ ਕੋਈ, ਇਹਦਾ ਸਿਸਟਮ ਕਿਵੇਂ ਪਤਾ ਲੱਗ ਜਾਂਦਾ?
ਦੇਖੋ ਜੀ, ਇਹ ਜਿਹੜਾ ਡੇਂਗੂ ਹੈ, ਇਹ ਜਿਹੜਾ ਮੱਛਰ ਹੁੰਦਾ ਹੈ ਦਿਨ ਵੇਲੇ ਕੱਟਦਾ ਜ਼ਿਆਦਾ, ਅਤੇ ਜਿਹੜਾ ਮਲੇਰੀਆ ਵਾਲਾ ਮੱਛਰ ਹੁੰਦਾ ਜ਼ਿਆਦਾ ਰਾਤ ਵੇਲੇ ਕੱਟਦਾ। ਅਤੇ ਇਹ ਲੱਛਣ ਉਹੀ ਨੇ, ਬੁਖਾਰ ਅਤੇ ਨਾਲ ਸਰੀਰ ਦਾ ਟੁੱਟਣਾ ਭੱਜਣਾ, ਸਿਰ ਦਰਦ ਅਤੇ ਹੋਰ ਇਹੋ ਜਿਹੇ ਲੱਛਣ ਜਿਹੜੇ ਹੁੰਦੇ ਨੇ, ਠੰਡ ਲੱਗਦੀ ਹੈ, ਇਹੋ ਜਿਹੇ ਲੱਛਣ ਆਉਂਦੇ ਨੇ। ਤਾਂ ਇਹ ਅਸੀਂ ਆਪਾਂ ਇਸ ਤੋਂ ਅ, ਬਿਹਤਰ ਹੈ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਬਚਣ ਦੀ ਕੋਸ਼ਿਸ਼ ਕਰੀਏ ਅਤੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਪਾਣੀ ਇਕੱਠਾ ਨਾ ਹੋਣ ਦਿਓ, ਉਹਦੇ ਨਾਲ ਮੱਛਰ ਨਹੀਂ ਬਣੇਗਾ ਤਾਂ ਇਹ ਬਿਮਾਰੀਆਂ ਤੋਂ ਬਚਿਆ ਜਾ ਸਕਦਾ।
ਵਿਦੇਸ਼ ਭੇਜਣ ਦੇ ਨਾਂ ਤੇ ਗਰੀਬ ਅਤੇ ਭੋਲੇ ਭਾਲੇ ਲੋਕਾਂ ਨੂੰ ਲੁੱਟਣ ਵਾਲੇ ਕਈ ਏਜੰਟਾਂ ਖਿਲਾਫ ਸੂਬੇ ਭਰ ਵਿੱਚ ਮਾਮਲੇ ਦਰਜ ਕੀਤੇ ਜਾ ਚੁੱਕੇ ਹਨ, ਪਰ ਵਿਦੇਸ਼ ਭੇਜਣ ਦੇ ਨਾਂ ਤੇ ਮਾਰੀਆਂ ਜਾ ਰਹੀਆਂ ਠੱਗੀਆਂ ਬੰਦ ਨਹੀਂ ਹੋ ਰਹੀਆਂ। ਇੰਡੋ ਪਾਕ ਬਾਰਡਰ ਤੇ ਕਸਬਾ ਦੋਰਾਂਗਲਾ ਦੇ ਪਿੰਡ ਸ਼ਾਹਪੁਰ ਤੋਂ ਇੱਕ ਨਵਾਂ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਅਤੇ ਇੱਕ ਏਜੰਟ ਭੋਲੇ ਭਾਲੇ ਗਰੀਬ ਲੋਕਾਂ, ਜੋ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰਾਂ ਦਾ ਮਸਾਂ ਗੁਜ਼ਾਰਾ ਕਰਦੇ ਹਨ, ਕੋਲੋਂ ਬਾਹਰ ਭੇਜਣ ਦਾ ਝਾਂਸਾ ਦੇ ਕੇ ਲੱਖਾਂ ਰੁਪਏ ਲੁੱਟ ਕੇ ਫਰਾਰ ਹੋ ਗਏ।
ਅੰਜੂ ਬਾਲਾ ਆ, ਪਿੰਡ ਸ਼ਾਹਪੁਰਾ। ਅਸੀਂ ਭਾਜੀ ਵੀ ਇਹੋ ਹੀ ਪੈਸੇ ਇਹਨਾਂ ਨੂੰ ਇਹੋ ਗੱਲੋਂ ਇਕੱਠੇ ਕੀਤੇ ਸੀ ਵੀ ਇਹ ਘਰੋਂ ਜਾਣਗੇ ਤੇ ਘਰ ਬਾਰ ਬਣਾਉਣਗੇ। ਇਹਨਾਂ ਨੇ ਇਹੋ ਸਾਨੂੰ ਲੁੱਟਿਆ ਹੈਗਾ ਆ। ਅਸੀਂ ਤਾਂ ਸ- ਰੋਟੀ ਤੋਂ ਵੀ ਇਤਰਾ ਇਹ ਹੋਏ ਦੇ ਸੀ ਵੀ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਸਾਨੂੰ ਦੇਵੋ। ਅਸੀਂ ਵਿਆਜੂ ਚੁੱਕ ਚੁੱਕ ਕੇ, ਲੋਨ ਚੁੱਕ ਚੁੱਕ ਕੇ, ਲੋਨ ਦੀਆਂ ਕਿਸ਼ਤਾਂ ਅੱਜ ਤੱਕ ਤਾਰਨ ਦੇ ਹਾਂ, ਪਰ ਸਾਡੇ ਬੰਦੇ ਅੱਜ ਤੱਕ ਬਾਹਰ ਨਹੀਂ ਗਏ। ਕੋਈ ਪਾਸਪੋਰਟ ਨਹੀਂ ਸੀ ਬਣੇ ਦਾ, ਕੋਈ ਇਹਨਾਂ ਨੂੰ ਕੁਛ ਨਹੀਂ। ਇਹਨਾਂ ਨੇ ਕਿਹਾ ਸੀ ਮਹੀਨੇ ਦੇ ਵਿੱਚ ਤੁਹਾਡਾ ਪਾਸਪੋਰਟ ਸਾਡੇ ਕੋਲ ਹੋਏਗਾ, ਟਿਕਟ ਹੋਏਗੀ, ਤੁਸੀਂ ਟੈਚੀ ਦੀਆਂ ਤਿਆਰੀਆਂ ਕਰੋ। ਅਸੀਂ ਕੱਪੜਿਆਂ ਸੀ ਦਾ ਟੈਚੀ ਸੀ ਦਾ ਤਿਆਰ ਕੀਤੀ ਹੈਗੀ ਆ, ਤੇ ਇਹ ਬੰਦਿਆਂ ਨੇ ਸਾਨੂੰ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਲੈ ਕੇ ਫਰਾਰ ਹੋ ਗਏ ਨੇ। ਸਾਡੀ ਮੰਗ ਹੈ ਤੁਹਾਡੇ ਅੱਗੇ ਇਹੋ ਹੀ ਹੱਥ ਜੋੜ ਕੇ ਕਿ ਸਾਡੇ ਜੋ ਵੀ ਪੈਸਾ ਧੇਲਾ ਸਾਨੂੰ ਵਾਪਸ ਕੀਤਾ ਜਾਵੇ। ਬੜੀ ਮਿਹਰਬਾਨੀ ਹੋਏਗੀ ਇਹਨਾਂ।
ਆਕਾਸ਼ ਕੁਮਾਰ ਆ, ਮੈਂ ਸ਼ਾਹਪੁਰ ਦੇ ਰਹਿਣ ਵਾਲਾ ਦਰੰਗਲਾ।
ਤੇ ਮੇਰੀ ਮੰਗ ਇਹੀ ਹੈ, ਬਸ ਪੈਸੇ ਮਿਲ ਜਾਣ। ਮੈਂ ਪਲੰਬਰ ਦਾ ਕੰਮ ਕੀਤਾ ਤੇ ਬੜੇ ਔਖੇ ਪੈਸੇ ਕਮਾ ਕੇ ਤੇ ਮੈਂ ਦਿੱਤੇ ਆ ਪੈਸੇ। ਬਸ ਸਾਡੀ ਪੁਲਿਸ ਵਾਲੇ ਅੱਗੇ ਇਹੀ ਬੇਨਤੀ ਆ ਤੇ ਸਾਡੇ ਪੈਸੇ ਦਵਾ ਦਿਓ।
ਮੈਂ ਪਿੰਡ ਸ਼ਾਹਪੁਰ ਦਾ ਰਹਿਣ ਵਾਲਾ, ਸ਼ਹਿਰ ਦਰੰਗਲਾ, ਜ਼ਿਲ੍ਹਾ ਗੁਰਦਾਸਪੁਰ। ਤੇ ਪੈਸੇ ਮੈਂ ਦਿੱਤੇ ਸੀ ਬਾਹਰ ਜਾਣ ਦੇਣ ਵਾਸਤੇ, ਪਰ ਮੇਰੇ ਨਾਲ ਠੱਗੀ ਠੋਰੀ ਕਰਕੇ ਤੇ ਪੈਸੇ ਲੈ ਕੇ ਬੰਦਾ ਫਰਾਰ ਹੋ ਗਿਆ। ਕੋਸ਼ਿਸ਼ ਕੀਤੀ ਆ ਵੀ ਅਸੀਂ ਪੁਲਿਸ ਦੇ ਦੋ ਵਾਰੀ ਅਸੀਂ ਪੇਸ਼ ਹੋਏ ਆ ਤੇ ਸਾਡੀ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਸਿੱਧੋ ਹੱਥੋਂ ਪੈਸੇ ਲੈ ਕੇ ਤੇ ਅਸੀਂ ਉਹ ਵੀ ਮੁਹਾਏ ਤੇ ਹੋਰ ਚਾਹ ਪਾਣੀਆਂ ਦੇ ਵੀ ਪੈਸੇ ਪੁਲਿਸ ਵਾਲੇ ਖਾ ਕੇ ਤੇ ਸਾਡੇ ਕੋਲ ਕੋਈ ਕਾਰਵਾਈ ਨਹੀਂ ਕਰਦੇ। ਬਸ ਇਹੋ ਹੀ ਕਹਿੰਦੇ ਆ ਵੀ ਤੁਹਾਡਾ ਹੱਲ ਹੋ ਜਾਏਗਾ, ਹੋ ਜਾਏਗਾ, ਪਰ ਚਾਰ ਮਹੀਨੇ ਹੋ ਗਏ ਨੇ, ਇਹਨਾਂ ਨੇ ਕੋਈ ਹੱਲ ਨਹੀਂ ਕੀਤਾ ਸਾਡਾ। ਅਸੀਂ ਗਰੀਬ ਬੰਦੇ ਆ, ਸਾਡੇ ਕੋਲ ਤੇ ਗੁਰਦਾਸਪੁਰ ਜਾਣ ਜੋਗਾ ਕਿਰਾਇਆ ਵੀ ਨਹੀਂ ਹੁੰਦਾ। ਉਹ ਵੀ ਕਦੀ ਕਿਸੇ ਦਾ ਤਰਲਾ ਮਾਰ ਕੇ, ਕਦੀ ਕਿਸੇ ਦਾ ਤਰਲਾ ਮਾਰ ਕੇ ਤੇ ਗੁਰਦਾਸਪੁਰ ਜਾਈਦਾ। ਜਦੋਂ ਥਾਣਿਆਂ 'ਚ ਪੁੱਜੀਦਾ, ਉੱਥੇ ਦਫ਼ਤਰਾਂ 'ਚ, ਤੇ ਫਿਰ ਤੁਰ ਕੇ ਇੱਦਾਂ ਹੀ ਆ ਜਾਂਦੇ ਹਾਂ, ਕੋਈ ਸਾਡੀ ਕਾਰਵਾਈ ਨਹੀਂ ਹੁੰਦੀ। ਉਹ ਕਹਿਣਾ ਚਾਹੁੰਦੇ ਆ ਵੀ ਸਾਡੇ ਪੈਸੇ ਚਲੋ ਕਿਸੇ ਤਰ੍ਹਾਂ ਵੀ ਕਿਸੇ ਹੱਲ ਨਾਲ ਪੁਲਿਸ ਚਾਹਵੇ ਤੇ ਦਵਾ ਸਕਦੀ ਹੈ। ਜਦੋਂ ਵੀ ਇਹ ਫੜੇ ਜਾਣਗੇ, ਪੈਸੇ ਮਿਲ ਜਾਣਗੇ, ਪਰ ਇਹ ਕੋਸ਼ਿਸ਼ ਕਰੇ ਪੁਲਿਸ ਇਹਨੂੰ ਫੜਨ ਦੀ, ਤਾਂ ਹੀ ਪੈਸੇ ਮਿਲਣਗੇ।
ਗੁਰਦਾਸਪੁਰ ਦੇ ਕਸਬਾ ਧਾਰੀਵਾਲ 'ਚ ਲਗਾਤਾਰ ਮੋਟਰਸਾਈਕਲ ਚੋਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਬੀਤੇ ਕੱਲ ਦਿਨ ਦਿਹਾੜੇ ਦੁਪਹਿਰ ਦੇ ਸਮੇਂ ਇੱਕ ਸਰਕਾਰੀ ਅਧਿਆਪਕ ਸੰਦੀਪ ਸਿੰਘ, ਜੋ ਕਿ ਸਕੂਲ ਤੋਂ ਬੱਚਿਆਂ ਨੂੰ ਪੜ੍ਹਾ ਕੇ ਆਪਣੇ ਘਰ ਆਇਆ ਸੀ, ਤਾਂ ਘਰ ਦੇ ਬਾਹਰ ਲਗਾਇਆ ਮੋਟਰਸਾਈਕਲ ਇੱਕ ਚੋਰ ਲੈ ਕੇ ਰਫੂ ਚੱਕਰ ਹੋ ਗਿਆ। ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਤੇ ਇਸ ਦੀ ਸੀਸੀਟੀਵੀ ਫੁਟੇਜ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਇਹ ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਅ, ਮੈਂ ਐਜੂਕੇਸ਼ਨ ਡਿਪਾਰਟਮੈਂਟ ਚ ਐਜ਼ ਏ ਟੀਚਰ ਜੌਬ ਕਰ ਰਿਹਾ ਵਾਂ। ਮੈਂ ਆਸ਼ੀਆਨਾ ਕਲੋਨਾ ਧਾਰੀਵਾਲ ਦੇ ਵਿੱਚ ਰਹਿੰਦਾ ਵਾਂ, ਧਾਰੀ ਸ਼ਹਿਰ ਦੇ ਵਿੱਚ, ਡਿਸਟ੍ਰਿਕਟ ਗੁਰਦਾਸਪੁਰ 'ਚ। ਅੱਜ ਮੈਂ ਆਪਣੇ ਸਕੂਲ ਤੋਂ ਡਿਊਟੀ ਤੋਂ ਜਦੋਂ ਵਾਪਸ ਆਇਆ ਵਾਂ, ਮੈਂ ਸਵਾ ਦੋ ਵਜੇ ਆ ਕੇ ਆਪਣੇ ਘਰ ਦੇ ਬਾਹਰ ਮੋਟਰਸਾਈਕਲ ਖੜਾ ਕੀਤਾ ਗਲੀ ਦੇ ਵਿੱਚ ਤੇ ਮੈਂ ਆਰਾਮ ਨਾਲ ਘਰ ਚਲਾ ਗਿਆ ਵਾਂ। ਚਾਰ ਵੱਜ ਕੇ ਮੈਂ ਅ, ਬਾਹਰ ਦੇਖਿਆ, ਮੇਰਾ ਮੋਟਰਸਾਈਕਲ ਖੜਾ ਸੀਗਾ। ਉਸ ਤੋਂ ਪੰਜ ਸੱਤ ਮਿੰਟ ਮੈਂ ਬਾਅਦ ਆ ਕੇ ਮੁੜ ਕੇ ਦੁਬਾਰਾ ਦੇਖਿਆ ਤੇ ਮੇਰੇ ਘਰ ਦੇ ਵਿੱਚ ਮੋਟਰਸਾਈਕਲ ਖੜਾ, ਅ, ਗਲੀ ਦੇ ਵਿੱਚ ਮੋਟਰਸਾਈਕਲ ਨਹੀਂ ਸੀ ਹੈਗਾ। ਮੇਰੀ ਵਾਈਫ ਡਿਊਟੀ ਤੋਂ ਆਈ, ਉਹ ਉੱਥੇ ਮੋਪੜ ਖੜੀ ਕਰ ਰਹੀ ਸੀਗੀ ਤੇ ਮੈਂ ਉਦੋਂ ਦੇਖਿਆ ਵੀ ਮੋਪੜ ਉਹ ਖੜੀ ਕਰ ਰਹੀ ਹੈ ਤੇ ਉੱਥੇ ਮੇਰਾ ਮੋਟਰਸਾਈਕਲ ਨਹੀਂ ਹੈਗਾ। ਪਰ ਮੈਨੂੰ ਨਹੀਂ ਪਤਾ ਵੀ ਉਹ ਮੇਰੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ ਵੀ ਜਿਹੜਾ ਬੰਦਾ ਇੱਥੋਂ ਲੈ ਕੇ ਗਿਆ ਵਾ, ਉਹਦੀ ਸਾਰੀ ਮੇਰੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ। ਮੈਂ ਅ, ਆਪਣਾ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਲਿਖਤੀ ਰਿਪੋਰਟ ਵੀ ਦੇ ਚੁੱਕਾ ਵਾਂ, ਉਹਨਾਂ ਨੂੰ ਵੀਡੀਓ ਰਿਕਾਰਡਿੰਗ ਵੀ ਦੇ ਚੁੱਕਾ ਵਾਂ। ਇਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਚਾਰ ਸਾਢੇ ਚਾਰ ਪੰਜ ਸਾਲ ਪਹਿਲਾਂ ਦੀ ਗੱਲ ਆ, ਮੇਰੇ ਘਰ ਚੋਰੀ ਹੋਈ ਸੀਗੀ। ਮੈਂ ਮੌਜੂਦਾ ਉਹ ਸਮੇਂ ਦੇ ਵਿੱਚ ਜਿਹੜੇ ਚੋਰ ਮੇਰੇ ਘਰ ਚੋਰੀ ਕਰਨ ਆਏ ਸੀ, ਮੈਂ ਮੌਜੂਦਾ ਚੋਰ ਫੜ ਵੀ ਲਿਆ ਸੀਗਾ ਔਰ ਥਾਣੇ ਦੇ ਵਿੱਚ ਉਹਦੀ ਰਿਪੋਰਟ ਦਿੱਤੀ ਸੀਗੀ। ਮੌਜੂਦਾ ਜਿਹੜਾ ਚੋਰ ਫੜਿਆ ਸੀ, ਉਹਨੂੰ ਥਾਣੇ ਦੇ ਵਿੱਚ ਦਿੱਤਾ ਸੀਗਾ, ਪਰ ਉਹਦੀ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਅਸੀਂ ਪੂਰੇ ਅਹ, ਨਾਕੇਬੰਦੀ ਤੇ ਜਿਹੜੀਆਂ ਹੈਗੀਆਂ ਗਸ਼ਤਾਂ ਲਾਈਆਂ ਹੋਈਆਂ ਨੇ, ਯੂਨੀਫਾਰਮ ਵਿੱਚ ਵੀ ਤੇ ਪਲੱਸ ਸਿਵਲ ਦੇ ਵਿੱਚ ਵੀ ਲਾਏ ਹੋਏ ਨੇ, ਕਿਉਂਕਿ ਕੁਝ ਚੋਰੀਆਂ ਦੀ ਵੀ ਇੰਟੀਮੇਸ਼ਨ ਸਾਨੂੰ ਮਿਲੀ ਆ, ਜਿਹੜੀਆਂ ਅਸੀਂ ਕਿ ਚੋਰ ਵੀ ਜਿਹੜੇ ਲੱਭ ਸਕੀਏ ਤੇ ਜਿਹੜੀ ਆ ਅਸੀਂ ਲੋਕਾਂ ਦੀ ਸੁਰੱਖਿਆ ਵੀ ਕਰ ਸਕੀਏ, ਲੋਕ ਆਰਾਮ ਨਾਲ ਬਾਜ਼ਾਰਾਂ ਦੇ ਵਿੱਚ ਸ਼ਾਪਿੰਗ ਕਰ ਸਕਣ। ਅਸੀਂ ਸਿਵਲ ਤੇ ਯੂਨੀਫਾਰਮ ਦੇ ਵਿੱਚ ਦੋਨੋਂ ਹੀ ਟੀਮਾਂ ਕੱਢੀਆਂ ਹੋਈਆਂ ਨੇ। ਲੋਕਾਂ ਨੂੰ ਮੈਂ ਇਹੀ ਅਪੀਲ ਕਰੂੰਗੀ ਕਿ ਬੇਫਿਕਰ ਹੋ ਕੇ ਬਾਜ਼ਾਰਾਂ ਦੇ ਵਿੱਚ ਸ਼ਾਪਿੰਗ ਕਰਨ, ਕੋਈ ਵੀ ਡਰ ਵਾਲੀ ਗੱਲ ਨਹੀਂ ਹੈਗੀ।
ਸ਼ਹਿਰ ਵਿੱਚ ਆਟੋ ਚਾਲਕਾਂ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਵਿਵਾਦ ਗਹਿਰਾਉਣ ਦੇ ਆਸਾਰ ਬਣ ਗਏ ਹਨ। ਬੀਤੇ ਦਿਨ ਇੱਕ ਗੁੱਟ ਨੇ ਸਰਬਸੰਮਤੀ ਦੇ ਨਾਲ ਚੋਣ ਕਰਕੇ ਜਸਪਾਲ ਸਿੰਘ ਬੱਬੇਹਾਲੀ ਨੂੰ ਪ੍ਰਧਾਨ ਬਣਾਉਣ ਦਾ ਦਾਅਵਾ ਕਰ ਦਿੱਤਾ, ਪਰ ਕੁਝ ਦੇਰ ਬਾਅਦ ਹੀ ਸਾਬਕਾ ਪ੍ਰਧਾਨ ਕਸ਼ਮੀਰ ਸਿੰਘ ਝੋਰ ਕੈਮਰੇ ਦੇ ਸਾਹਮਣੇ ਆ ਗਏ ਤੇ ਇਸ ਨੂੰ ਧੱਕੇਸ਼ਾਹੀ ਅਤੇ ਰਾਜਨੀਤਿਕ ਦਖਲਅੰਦਾਜ਼ੀ ਨਾਲ ਕੀਤੀ ਗਈ ਕਾਰਵਾਈ ਕਰਾਰ ਦਿੱਤਾ।
ਇਹਦੇ ਵਿੱਚ ਸਰ ਮੈਂ ਇੱਕ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਸਰ ਤਕਰੀਬਨ ਚੌਵੀ ਪੱਚੀ ਸਾਲ ਤੋਂ ਇੱਥੇ ਆਟੋ ਯੂਨੀਅਨ ਦਾ ਮੈਂ ਪ੍ਰਧਾਨ ਹੈ। ਮੈਂ ਬਕਾਇਦਾ ਇਲੈਕਸ਼ਨ ਲੜ ਕੇ ਯੂਨੀਅਨ ਦਾ ਪ੍ਰਧਾਨ ਬਣਿਆ ਸੀ, ਜੋ ਕਿ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਅਜੇ ਤੱਕ ਰਿਹਾ। ਅਜੇ ਤੱਕ ਮੇਰੇ ਤੇ ਕੋਈ ਇਹੋ ਜਿਹਾ ਦਾਗ ਨਹੀਂ ਹੈ, ਬਿਲਕੁਲ ਨਿਰੋਲ ਹੈ, ਕੋਈ ਮੇਰੇ ਤੇ ਕੋਈ ਦਾਗ ਨਹੀਂ ਹੈ ਕਿਸੇ ਦਾ ਵੀ। ਪਰ ਮੇਰੇ ਨਾਲ ਸਰ ਅੱਜ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਹੈ। ਉਹ ਧੱਕੇਸ਼ਾਹੀ ਇਹ ਹੈ ਸਰ, ਗੁੰਡਾਗਰਦੀ ਕੀਤੀ ਗਈ, ਆਪਣੇ ਆਪ ਹਾਰ ਪਾਏ ਗਏ ਔਰ ਇਹ ਸਾਰੀ ਜੋ ਵੀ ਹੋਇਆ ਸਾਰੀ ਸਰਕਾਰੀ ਸ਼ਹਿ ਦੇ ਉੱਤੇ ਹੋਇਆ। ਔਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਸੀ ਕਿ ਮੇਰੇ ਨਾਲ ਇਲੈਕਸ਼ਨ ਲੜੀ ਜਾਵੇ, ਹਾਰ ਜਿੱਤ ਬਣੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਹਾਰ ਜਾਵਾਂਗਾ, ਮੈਂ ਯੂਨੀਅਨ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਾਂਗਾ, ਮਗਰ ਉਹ ਕੰਮ ਨਹੀਂ ਹੋਇਆ ਸਰ। ਅੱਜ ਇਹ ਕੰਮ ਹੋਇਆ ਵਾ, ਇੱਥੇ ਬਾਹਰੋਂ ਬੰਦੇ ਬੁਲਾ ਕੇ, ਕਾਫੀ ਬੰਦੇ ਬਾਹਰੋਂ ਆਏ ਜਿਨ੍ਹਾਂ ਗੁੰਡਾਗਰਦੀ ਕੀਤੀ ਇੱਥੇ ਰੱਜ ਕੇ, ਔਰ ਆਪਣੇ ਆਪ ਹੀ ਪ੍ਰਧਾਨ ਉਹਨਾਂ ਚੁਣ ਲਿਆ ਔਰ ਆਪਣੇ ਆਪ ਹੀ ਹਾਰ ਪਾ ਲਿਆ। ਔਰ ਇੱਥੇ ਨਜਾਇਜ਼ ਨਾਅਰੇਬਾਜ਼ੀ ਕੀਤੀ ਗਈ, ਨਜਾਇਜ਼ ਮੇਰੀ ਸ਼ਾਨ ਦੇ ਬਰਖਲਾਫ ਬੋਲਿਆ ਗਿਆ ਔਰ ਇਹ ਜੋ ਵੀ ਹੋ ਰਿਹਾ ਇਹ ਸਰਾਸਰ ਗਲਤ ਹੈ। ਇਹ ਤੋਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੇ ਮੈਂ ਯੂਨੀਅਨ ਦਾ ਪ੍ਰਧਾਨ ਹੈ, ਮੇਰੇ ਕੋਲ ਯੂਨੀਅਨ ਰਜਿਸਟਰਡ ਹੈ, ਮੇਰੀ ਇਲੈਕਸ਼ਨ ਕਰਾਈ ਜਾਵੇ ਔਰ ਮੈਨੂੰ ਇਨਸਾਫ ਦਵਾਇਆ ਜਾਵੇ।
ਪਰ ਇੱਥੇ ਜਦੋਂ ਇਕੱਠ ਹੋਇਆ ਸਾਰੀ ਯੂਨੀਅਨ ਦਾ, ਸਾਰੀ ਯੂਨੀਅਨ ਨੇ ਮਿਲ ਕੇ ਮੈਨੂੰ ਪ੍ਰਧਾਨ ਬਣਾਇਆ। ਠੀਕ ਆ ਜੀ। ਪ੍ਰਧਾਨ ਬਣਨ ਤੋਂ ਪਹਿਲਾਂ ਸਾਡਾ ਕੋਈ ਸਾਥੀ ਸੀ, ਉਹਨਾਂ ਨੇ ਆਣ ਕੇ ਸਰਦਾਰ ਕਸ਼ਮੀਰ ਸਿੰਘ ਉਹਨਾਂ ਨੂੰ ਕਿਹਾ ਵੀ ਤੁਸੀਂ ਆ ਜਾਓ, ਕਿਉਂਕਿ ਯੂਨੀਅਨ ਸਾਰੀ ਉਹਦੇ ਵੱਲ ਆ। ਪਰ ਇਹ ਕਹਿੰਦਾ ਵੀ ਨਹੀਂ, ਮੈਂ ਇਲੈਕਸ਼ਨ ਕਰਾਉਣੀ ਆ। ਉਸ ਬੰਦੇ ਨੇ ਇਹਨੂੰ ਕਿਹਾ ਵੀ ਚਲੋ ਜੇ ਇਲੈਕਸ਼ਨ ਕਰਾਉਣੀ ਆ ਤਾਂ ਤੁਸੀਂ ਆਪਣੇ ਬੰਦੇ ਆਪਣੇ ਵੱਲ ਕਰ ਲਓ, ਉਹਦੇ ਉਹਦੇ ਵੱਲ ਚੱਲ ਜਾਂਦੇ ਆ ਤੇ ਵੀ ਆਪਣਾ ਪ੍ਰਧਾਨ ਚੁਣ ਲਓ। ਇਹ ਕਹਿੰਦੇ ਨਹੀਂ ਜੀ, ਅਸੀਂ ਵੋਟਾਂ ਹੀ ਪਾਉਣੀਆਂ ਨੇ, ਅਸੀਂ ਇੱਦਾਂ ਨਹੀਂ ਕਰਨਾ। ਤੇ ਉਹ ਕਹਿੰਦੇ ਵੀ ਵੋਟਾਂ ਤੇ ਪੈ ਨਹੀਂ ਸਕਦੇ ਆ। ਇਸ ਕਰਕੇ ਉਹਨਾਂ ਨੇ ਸਾਨੂੰ ਸਰਬਸੰਮਤੀ ਨਾਲ ਸਾਰੀ ਯੂਨੀਅਨ ਨੇ ਪ੍ਰਧਾਨ ਬਣਾ ਦਿੱਤਾ।
ਭਾਜਪਾ ਜ਼ਿਲ੍ਹਾ ਪ੍ਰਧਾਨ ਰਾਜਵਿੰਦਰ ਸਿੰਘ ਲੱਕੀ ਦੀ ਅਗਵਾਈ ਹੇਠ ਆਜ਼ਾਦੀ ਦੇ ਅੰਮ੍ਰਿਤ ਮਹੋਤਸਵ ਮੌਕੇ ਸ਼ਹਿਰ ਵਿੱਚ ਹਰ ਘਰ ਤਿਰੰਗਾ ਅਭਿਆਨ ਦੇ ਤਹਿਤ ਤਿਰੰਗਾ ਯਾਤਰਾ ਰੈਲੀ ਕੱਢੀ ਗਈ। ਬਲਾਚੌਰ ਸ਼ਹਿਰ ਦਾ ਮਾਹੌਲ ਪੂਰੀ ਤਰ੍ਹਾਂ ਦੇਸ਼ ਭਗਤੀ ਵਾਲਾ ਬਣਾ ਦਿੱਤਾ, ਜਿਸ ਨਾਲ ਸ਼ਹਿਰ ਭਾਰਤ ਮਾਤਾ ਦੀ ਜੈ ਦੇ ਨਿਕਾਰੇ ਨਾਰੇ ਨਾਲ ਲੋਕਾਂ ਵਿੱਚ ਆਜ਼ਾਦੀ ਦਿਵਸ ਦੇ ਉਤਸਵ ਨੂੰ ਲੈ ਕੇ ਉਤਸ਼ਾਹ ਦਾ ਸੰਚਾਰ ਕੀਤਾ ਗਿਆ। ਇਸ ਮੌਕੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਾਜਵਿੰਦਰ ਸਿੰਘ ਲੱਕੀ ਨੇ ਕਿਹਾ ਕਿ ਆਜ਼ਾਦੀ ਦੇ ਸੰਘਰਸ਼ ਦੌਰਾਨ ਕਈ ਕ੍ਰਾਂਤੀਕਾਰੀਆਂ ਨੇ ਆਪਣੀਆਂ ਜਾਨਾਂ ਦਿੱਤੀਆਂ ਅਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਨ ਲਈ ਭਾਜਪਾ ਵੱਲੋਂ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ।
ਅੱਜ ਅੱਜ ਦਾ ਜਿਹੜਾ ਤੁਸੀਂ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਹਿੰਦੁਸਤਾਨ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਉਸ ਤਹਿਤ ਅਸੀਂ ਬਲਾਚੌਰ ਦੇ ਅੰਦਰ ਵੀ ਤਿਰੰਗਾ ਯਾਤਰਾ ਕੱਢ ਰਹੇ ਹਾਂ। ਇਹਦਾ ਮੁੱਖ ਮਕਸਦ ਇਹੀ ਹੈ ਕਿ ਜਿਹੜੀ ਦੇਸ਼ ਦੀ ਆਜ਼ਾਦੀ ਸੰਨ ਉੱਨੀ ਸੌ ਸੰਤਾਲੀ ਚ ਸਾਨੂੰ ਮਿਲੀ, ਸ਼ਹਾਦਤਾਂ ਦੇ ਕੇ ਮਿਲੀ, ਕੁਰਬਾਨੀਆਂ ਦੇ ਕੇ ਮਿਲੀ, ਉਹਨੂੰ ਯਾਦ ਕਰਨ ਦੀ ਲੋੜ ਹੈ। ਅੱਜ ਅੱਜ ਲੋੜ ਹੈ ਅੱਜ ਦੇਸ਼ ਨੂੰ ਇਕੱਠਾ ਕਰਕੇ, ਇਕਜੁੱਟ ਕਰਕੇ ਤੋਰਨ ਦੀ। ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸੋਚ ਹੈ ਕਿ ਸਾਰੇ ਦੇਸ਼ ਦੇ ਅੰਦਰ ਹਰ ਘਰ ਤਿਰੰਗਾ ਲਾ ਕੇ ਲੋਕਾਂ ਦੇ ਅੰਦਰ ਇੱਕ ਭਾਵਨਾ ਜਿਹੜੀ ਉਹ ਜਗਾਉਣ ਦੀ ਲੋੜ ਹੈ ਕਿ ਅਸੀਂ ਸਾਰੇ ਇੱਕ ਹੈ, ਅਸੀਂ ਇੱਕ ਝੰਡੇ ਥੱਲੇ ਆ, ਅਸੀਂ ਦੇਸ਼ ਨੂੰ ਇਕੱਠਾ ਕਰਕੇ ਇਸ ਪੂਰੀ ਦੁਨੀਆ ਦੇ ਅੰਦਰ ਅਸੀਂ ਇਕੱਠਾ ਕਰਨਾ। ਇਸੇ ਸੋਚ ਦੇ ਨਾਲ ਅੱਜ ਅਸੀਂ ਬਲਾਚੌਰ ਦੇ ਅੰਦਰ ਵੀ ਤਿਰੰਗਾ ਯਾਤਰਾ ਕਰ ਰਹੇ ਹਾਂ।
ਐਸਡੀ ਕੰਨਿਆ ਮਹਾਵਿਦਿਆਲਿਆ ਮਾਨਸਾ ਵਿੱਚ ਪੰਜਾਬੀ ਫਿਲਮ ਬੀਬੀ ਰਜਨੀ ਦੀ ਸਟਾਰ ਕਾਸਟ ਟੀਮ ਨੇ ਕੈਂਪਸ ਵਿੱਚ ਸ਼ਿਰਕਤ ਕੀਤੀ। ਡਾਕਟਰ ਪਰਮਿੰਦਰ ਕੌਰ ਨੇ ਆਈ ਹੋਈ ਸਮੁੱਚੀ ਟੀਮ ਨੂੰ ਜੀ ਆਇਆਂ ਵੀ ਕਿਹਾ। ਇਸ ਮੌਕੇ ਕਾਲਜ ਦੀਆਂ ਵਿਦਿਆਰਥਣਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਫਿਲਮ ਦੀ ਹੀਰੋਇਨ ਰੂਪੀ ਗਿੱਲ ਨੇ ਵਿਦਿਆਰਥਣਾਂ ਨੂੰ ਇਹ ਫਿਲਮ ਜ਼ਰੂਰ ਦੇਖਣ ਦੀ ਪੇਸ਼ਕਸ਼ ਕੀਤੀ। ਕਲਾਕਾਰ ਜਸ ਬਾਜਵਾ ਵੱਲੋਂ ਵਿਦਿਆਰਥਣਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਹੈ ਕਿ ਆਪਣੇ ਇਤਿਹਾਸ ਨੂੰ ਸਾਂਭਣ ਵਿੱਚ ਅਜਿਹੀਆਂ ਫਿਲਮਾਂ ਮੋਹਰੀ ਰੋਲ ਨਿਭਾਉਂਦੀਆਂ ਹਨ। ਫਿਲਮ ਕਲਾਕਾਰ ਸਰਦਾਰ ਜਰਨੈਲ ਸਿੰਘ ਨੇ ਕਿਹਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਆਪਣੇ ਬਜ਼ੁਰਗਾਂ ਤੋਂ ਕਹਾਣੀਆਂ ਸੁਣਨ ਦੀ ਬਜਾਏ ਸੋਸ਼ਲ ਮੀਡੀਆ ਨਾਲ ਜੁੜੀ ਹੈ ਤੇ ਇਸ ਫਿਲਮ ਰਾਹੀਂ ਬੀਬੀ ਰਜਨੀ ਦੀ ਇਤਿਹਾਸਿਕ ਗਾਥਾ ਨੂੰ ਬਿਆਨ ਕੀਤਾ। ਇਸ ਮੌਕੇ ਪ੍ਰਿੰਸੀਪਲ ਡਾਕਟਰ ਗਰਿਮਾ ਮਹਾਜਨ ਨੇ ਆਈ ਹੋਈ ਸਮੁੱਚੀ ਟੀਮ ਦਾ ਧੰਨਵਾਦ ਵੀ ਕੀਤਾ।
ਮੈਸੇਜ ਇਹੀ ਹੈ ਕਿ ਕਮਰਸ਼ੀਅਲ ਦੀ ਹਮੇਸ਼ਾ ਹੀ ਅ, ਰਹੀ ਹੈ ਕਿ ਅ, ਵੀ ਤੁਸੀਂ ਹਾਸੇ ਠੱਠੇ ਵਾਲੀਆਂ ਫਿਲਮਾਂ ਬਣਾਉਂਦੇ ਜੇ, ਪੰਜਾਬ ਦੇ ਇਤਿਹਾਸ ਤੇ ਨਹੀਂ ਬਣਾਉਂਦੇ। ਮੈਨੂੰ ਲੱਗਦਾ ਹੁਣ ਅਸੀਂ ਬਣਾਈ ਹੈ ਪੰਜਾਬ ਦੇ ਇਤਿਹਾਸ ਤੇ ਫਿਲਮ, ਹੁਣ ਯੂਥ ਦਾ ਫਰਜ਼ ਬਣਦਾ ਆ, ਆਡੀਅੰਸ ਦਾ ਫਰਜ਼ ਬਣਦਾ ਸਿਨੇਮੇ 'ਚ ਜਾਣ ਤੇ ਪ੍ਰੋਡਿਊਸਰਸ ਨੂੰ ਸਪੋਰਟ ਕਰਨ, ਕਿਉਂਕਿ ਜੇ ਫਿਲਮਾਂ ਦੀ ਰਿਕਵਰੀ ਹੋਊਗੀ ਤਾਂ ਹੀ ਇਹੋ ਜਿਹੀਆਂ ਫਿਲਮਾਂ ਅੱਗੇ ਬਣਨਗੀਆਂ।
ਨੌਜਵਾਨਾਂ ਨੂੰ ਕਿਸ ਤਰੀਕੇ ਨਾਲ ਪ੍ਰੇਰਿਤ ਕੀਤਾ ਜਾ ਸਕਦਾ? ਕਿਉਂਕਿ ਮੂਵੀਜ਼ ਤਾਂ ਆਉਂਦੀਆਂ, ਥੀਏਟਰ ਦੇ ਵਿੱਚ ਵੀ ਲੱਗਦੀਆਂ ਕਿਤੇ।
ਦੇਖੋ ਨੌਜਵਾਨ, ਦੇਖੋ ਮੈਂ ਤੁਹਾਨੂੰ ਗੱਲ ਦੱਸਦਾ, ਸਿਨੇਮਾ ਇੱਕ ਨਾ ਕੰਪਲੀਟ ਪੈਕੇਜ। ਆਪਾਂ ਸਬਜ਼ੀ ਦੀ ਦੁਕਾਨ ਤੇ ਜਾਂਦੇ ਹਾਂ, ਆਪਾਂ ਸਾਰੀਆਂ ਸਬਜ਼ੀਆਂ ਤਾਂ ਲੈ ਕੇ ਨਹੀਂ ਆਉਂਦੇ ਦੁਕਾਨ ਤੋਂ, ਹਨਾ? ਆਪਾਂ ਉਹੀ ਲਿਆਉਣੀ ਜਿਹੜੀ ਆਪਾਂ ਨੂੰ ਸਬਜ਼ੀ ਚਾਹੀਦੀ ਹੁੰਦੀ ਆ। ਸੋ ਮੈਨੂੰ ਲੱਗਦਾ ਕਿ ਫਿਲਮਾਂ ਉਹ ਨੇ, ਫਿਲਮਾਂ 'ਚ ਰੋਮਾਂਸ ਵੀ ਆ, ਡਰਾਮਾ ਵੀ ਆ, ਐਕਸ਼ਨ ਵੀ ਆ, ਕਮੇਡੀ ਵੀ ਆ, ਚੰਗਾ ਮੈਸੇਜ ਵੀ ਆ। ਮਾੜੇ ਚਲੋ ਐਕਸ਼ਨ ਤੇ ਹੈ ਹੀ ਹੈ, ਉਹਦਾ ਚੰਗੇ ਮੈਸੇਜ ਵੀ ਨੇ। ਇਹ ਤੇ ਆਡੀਅੰਸ ਤੇ ਡਿਪੈਂਡ ਹੈ ਕਿ ਉਹਨਾਂ ਨੇ ਲੈ ਕੇ ਕੀ ਆਉਣਾ। ਇਹ ਤੇ ਇੰਟਰਟੇਨਮੈਂਟ ਦਾ ਪੈਕੇਜ ਹੈ, ਉਹ 'ਚੋਂ ਕਿਸੇ ਨੂੰ ਕੀ ਲੱਭਦਾ, ਕਿਸੇ ਨੂੰ ਕੀ ਲੱਭਦਾ।
ਲੱਗਦਾ ਨਹੀਂ ਕਿ ਸਰਕਾਰ ਨੂੰ ਇੱਕ ਅਜਿਹਾ ਉਪਰਾਲਾ ਕਰਨਾ ਚਾਹੀਦਾ ਵੀ ਅਜਿਹੀ ਮੂਵੀ ਜਿਹੜੀ ਆ ਕਾਲਜ ਸਕੂਲ ਨੂੰ ਜਿਹੜੀ ਫ੍ਰੀ ਆਫ ਕਾਸਟ ਜਿਹੜੀ ਦਿੱਤੀ?
ਮੈਨੂੰ ਲੱਗਦਾ ਸਰਕਾਰ ਦੀ ਗੱਲ ਹੀ ਨਾ ਕਰੀਏ ਚੰਗਾ।
ਸਰਕਾਰਾਂ ਦੇ ਹੋਰ ਪਾਸੇ ਜਿਨ੍ਹਾਂ ਦਾ ਫਰਜ਼ ਆ, ਉਹ ਕਰ ਹੀ ਨਹੀਂ ਰਹੇ।
ਤੇ ਜਿਹੜਾ ਸਾਡੇ ਇਤਿਹਾਸ ਦਾ ਇੱਕ ਵਿਲੱਖਣ ਅੰਗ ਹੈ ਜੀ, ਉਹਨਾਂ ਤੇ ਇਹ ਸੇਵਾ ਹੀ ਹੈ ਜੀ, ਸਾਡੇ ਹਿੱਸੇ ਆਈ ਹੈ। ਕਾਫੀ ਅੱਛੀ ਫਿਲਮ ਬਣੀ ਹੈ ਐਜ਼ ਐਨ ਕੁਆਲਿਟੀ, ਜਿਹੜੇ ਫੀਲਡ ਨੂੰ ਅਸੀਂ ਬਿਲੋਂਗ ਕਰਦੇ ਹਾਂ। ਸੋ ਅਸੀਂ ਹੋਕਾ ਦਿੰਦੇ ਫਿਰਦੇ ਹਾਂ ਕਿ ਸਾਡਾ ਇਤਿਹਾਸ ਜਿਹੜਾ ਦਿਨ ਪਰ ਦਿਨ ਅੱਖੋਂ ਪਰੋਖੇ ਹੁੰਦਾ ਜਾ ਰਿਹਾ। ਜ਼ਰੂਰ ਤੀਹ ਅਗਸਤ ਨੂੰ ਆਪਣੇ ਬੱਚਿਆਂ ਨਾਲ ਥੀਏਟਰਾਂ ਦੇ ਵਿੱਚ ਬੀਬੀ ਰਜਨੀ ਤੁਸੀਂ ਦੇਖਣ ਜਾਇਓ।
ਹਰ ਵਾਰ ਪਹਿਲ ਕਰਦੇ ਹੋ ਤੁਸੀਂ, ਪਹਿਲਾਂ ਕਿਸਾਨੀ ਅੰਦੋਲਨ 'ਚ ਵੀ ਇੱਕ ਜਿਹੜਾ ਗੀਤ ਸੀ ਤੁਹਾਡਾ ਬਹੁਤ ਮਕਬੂਲ ਹੋਇਆ, ਉਹ ਮਤਲਬ ਇੱਕ ਸਰਪੰਚੀ ਗੀਤ ਤੁਹਾਡਾ ਚੱਲ ਰਿਹਾ ਬਹੁਤ ਜ਼ਿਆਦਾ, ਉਹਦੇ ਦੋ ਬੋਲ ਇੱਕ ਵਾਰ।
ਮਹਾਰਾਜ ਕਰਵਾਉਂਦਾ ਜੀ, ਧੰਨਵਾਦ ਜੀ। ਜੀ ਜੀ ਨਹੀਂ, thank you so ਮੱਚ ਵੀਰੇ। ਅਸੀਂ ਬੀਬੀ ਰਜਨੀ ਜੀ ਦੀ।
बहुत अच्छा एक्सपीरियंस रहा, क्योंकि पंजाब के अंदर जब पंजाबियत से जुड़ी हुई, भगवान से जुड़ी हुई कोई भी मूवी आती है तो बच्चे आजकल हमारे पढ़ रहे हैं, सब कुछ ठीक है, पर सोशल मीडिया का जो इम्पैक्ट है वो अगर इस तरह से हमारे बच्चों के साथ जुड़ेगा तो डेफिनेटली बच्चे बहुत तरक्की की राह पे जाएंगे। बच्चे बहुत एक इस तरह के करियर ओरिएंटेड वे के अंदर भगवान के साथ जुड़ेंगे कि जहाँ पे उनको पता है कि मेहनत करना उतना भी इम्पॉर्टेंट है, बट भगवान के साथ अटैच रहना उससे भी ज़्यादा इम्पॉर्टेंट है। मेरा ख्याल है इस तरह की मूवीज़ हमारा ट्रस्ट और भी स्ट्रांगली बिल्ड करती हैं। हमें ये मैसेज आता है एक सोसाइटी को कि सिर्फ आप रास्ते पे एक टक होके चलते रहिए तो कहीं ना कहीं आप अपनी मंजिल को ज़रूर पा सकते हैं। Thank you.
Chandigarh ਵਿੱਚ ਅੱਜ ਆਜ਼ਾਦੀ ਦਿਵਸ ਧੂਮਧਾਮ ਨਾਲ ਮਨਾਇਆ ਜਾ ਰਿਹਾ ਤੇ ਭਾਰੀ ਮੀਂਹ ਵਿੱਚ ਚੰਡੀਗੜ੍ਹ ਦੇ ਪ੍ਰਸ਼ਾਸਕ ਅਤੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਸੈਕਟਰ ਸਤਾਰਾਂ ਦੇ ਪਰੇਡ ਗਰਾਊਂਡ ਵਿੱਚ ਕਰਵਾਏ ਪ੍ਰੋਗਰਾਮ ਵਿੱਚ ਝੰਡਾ ਲਹਿਰਾਇਆ। ਇਸ ਤੋਂ ਬਾਅਦ ਉਹਨਾਂ ਖੁੱਲੀ ਜੀਪ ਵਿੱਚ ਪਰੇਡ ਦਾ ਨਿਰੀਖਣ ਵੀ ਕੀਤਾ ਤੇ ਸਲਾਮੀ ਵੀ ਲਈ। ਇਸ ਦੌਰਾਨ ਪ੍ਰੋਗਰਾਮ ਨੂੰ ਸੰਬੋਧਨ ਕਰਦਿਆਂ ਪ੍ਰਬੰਧਕ ਗੁਲਾਬ ਚੰਦ ਕਟਾਰੀਆ ਨੇ ਕਿਹਾ ਕਿ ਦੇਸ਼ ਦੀ ਆਜ਼ਾਦੀ ਵਿੱਚ ਪੰਜਾਬੀ ਇਨਕਲਾਬੀਆਂ ਦਾ ਯੋਗਦਾਨ ਸ਼ਲਾਘਾਯੋਗ ਰਿਹਾ। ਇਸ ਵਿੱਚ ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਵਰਗੇ ਬਹਾਦਰਾਂ ਤੇ ਅੰਮ੍ਰਿਤ ਕਾਲ ਦਾ ਸੰਕਲਪ ਪੇਸ਼ ਕੀਤਾ। ਹਾਲਾਂਕਿ ਸਾਰੇ ਪ੍ਰੋਗਰਾਮ ਵਿੱਚ ਤੇਜ਼ ਬਰਸਾਤ ਹੁੰਦੀ ਰਹੀ ਤੇ ਭਾਰੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ ਤੇ ਇਸ ਦੇ ਬਾਵਜੂਦ ਪ੍ਰੋਗਰਾਮ ਅਮਨ ਅਮਾਨ ਨਾਲ ਨੇਪਰੇ ਚੜ੍ਹ ਗਿਆ। ਮੋਹਾਲੀ ਵਿੱਚ ਅਠੱਤਰਵਾਂ ਸੁਤੰਤਰਤਾ ਦਿਵਸ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਬਤੌਰ ਮੁੱਖ ਮਹਿਮਾਨ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਹਾਜ਼ਰ ਹੋਏ। ਸਭ ਤੋਂ ਪਹਿਲਾਂ ਉਹਨਾਂ ਨੇ ਸਵੇਰੇ ਨੌਂ ਵਜੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਤੇ ਉਸ ਤੋਂ ਬਾਅਦ ਮਾਰਚ ਪਾਸਟ ਪਰੇਡ ਤੋਂ ਸਲਾਮੀ ਲਈ। ਉਸ ਤੋਂ ਬਾਅਦ ਉਹਨਾਂ ਨੇ ਦੇਸ਼ ਵਾਸੀਆਂ ਨੂੰ ਇੱਕ ਸੰਦੇਸ਼ ਵੀ ਦਿੱਤਾ ਤੇ ਭਾਸ਼ਣ ਤੋਂ ਬਾਅਦ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤੇ ਗਏ ਤੇ ਅੱਜ ਦੇ ਪ੍ਰੋਗਰਾਮ ਵਿੱਚ ਹਲਕਾ ਵਿਧਾਇਕ ਕੁਲਵੰਤ ਸਿੰਘ, ਡੀਸੀ ਮੋਹਾਲੀ ਸ਼੍ਰੀਮਤੀ ਅੰਸ਼ਿਕਾ ਜੈਨ ਤੋਂ ਇਲਾਵਾ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਸਨ।
ਮੋਹਾਲੀ 'ਚ ਅਠੱਤਰਵਾਂ ਸੁਤੰਤਰਤਾ ਦਿਵਸ ਬੜੇ ਹੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਬਤੌਰ ਮੁੱਖ ਮਹਿਮਾਨ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਹਾਜ਼ਰ ਹੋਏ। ਸਭ ਤੋਂ ਪਹਿਲਾਂ ਉਹਨਾਂ ਨੇ ਸਵੇਰੇ ਨੌਂ ਵਜੇ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ। ਉਸ ਤੋਂ ਬਾਅਦ ਮਾਰਚ ਪਾਸਟ ਪਰੇਡ ਤੋਂ ਸਲਾਮੀ ਲਈ ਗਈ। ਉਸ ਤੋਂ ਬਾਅਦ ਉਹਨਾਂ ਨੇ ਦੇਸ਼ ਵਾਸੀਆਂ ਨੂੰ ਇੱਕ ਸੰਦੇਸ਼ ਵੀ ਦਿੱਤਾ ਤੇ ਭਾਸ਼ਣ ਤੋਂ ਬਾਅਦ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤੇ ਗਏ। ਅੱਜ ਦੇ ਪ੍ਰੋਗਰਾਮ ਵਿੱਚ ਹਲਕਾ ਵਿਧਾਇਕ ਕੁਲਵੰਤ ਸਿੰਘ, ਡੀਸੀ ਮੋਹਾਲੀ ਸ਼੍ਰੀਮਤੀ ਅੰਸ਼ਿਕਾ ਜੈਨ ਤੋਂ ਇਲਾਵਾ ਪ੍ਰਸ਼ਾਸਨਿਕ ਅਧਿਕਾਰੀ ਵੀ ਹਾਜ਼ਰ ਸਨ। ਇਸ ਖਾਸ ਮੌਕੇ ਤੇ ਉਹਨਾਂ ਨੇ ਸਮਾਜ ਸੇਵਕਾਂ ਦੇ ਅਤੇ ਆਜ਼ਾਦੀ ਘੁਲਾਟੀਆਂ ਦੇ ਸਨਮਾਨ ਵੀ ਕੀਤੇ ਗਏ ਤੇ ਨਾਲ ਨਾਲ ਅੰਗਹੀਣਾਂ ਨੂੰ ਟਰਾਈਸਾਈਕਲ ਵੀ ਭੇਂਟ ਕੀਤੇ ਗਏ।
ਅੱਜ ਆਪ ਜੀ ਦੇ ਮਾਧਿਅਮ ਦੇ ਰਾਹੀਂ ਮੈਂ ਪੰਜਾਬ ਨੂੰ ਤੇ ਪੂਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਸਾਡੇ ਅਠੱਤਰਵੇਂ ਜਿਹੜਾ ਹੈ ਇੰਡੀਪੈਂਡੈਂਸ ਡੇ ਦਾ, ਸਾਡੀ ਆਜ਼ਾਦੀ ਮੌਕੇ ਦਾ। ਤੇ ਇਹ ਆਜ਼ਾਦੀ ਸਾਨੂੰ ਬਹੁਤ ਮਹਿੰਗੀ ਮਿਲੀ ਹੈ ਸਾਡੇ ਸ਼ਹੀਦਾਂ ਨੇ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ, ਸੁਖਦੇਵ, ਰਾਜਗੁਰੂ, ਸਾਡੇ ਲਾਲਾ ਲਾਜਪਤ ਰਾਏ ਜੀ, ਸਾਡੇ ਗਦਰੀ ਬਾਬੇ, ਬਹੁਤ ਮਹਿੰਗੀ ਇਹ ਸਾਨੂੰ ਜਿਹੜੀ ਹੈ ਆਜ਼ਾਦੀ ਮਿਲੀ ਹੈ ਤੇ ਪੰਜਾਬ ਦੀ ਲੋਕਾਂ ਨੇ ਇੱਕ ਮੌਕਾ ਦਿੱਤਾ ਹੈ। ਹਰ ਰੋਜ਼ ਸਵੇਰੇ ਅਰਦਾਸ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਨਿਕਲੀਦਾ ਕਿ ਪੰਜਾਬ ਦੇ ਲੋਕਾਂ ਦੀ ਉਮੀਦਾਂ ਦੇ ਉੱਤੇ ਖਰਾ ਉਤਰ ਸਕੀਏ ਤੇ ਉਸ ਦੇ ਉੱਤੇ ਜੋ ਮੇਰੇ ਕੋਲ ਜ਼ਿੰਮੇਵਾਰੀ ਹੈ ਮੇਰੇ ਆਪਣੇ ਹਲਕੇ ਦੀ ਤੇ ਸਿੱਖਿਆ ਮਹਿਕਮੇ ਦੀ, ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਹੈ ਤੇ ਪੰਜਾਬ ਦੇ ਜਿਹੜਾ ਸਿੱਖਿਆ ਦਾ ਅਦਾਰਾ ਹੈ, ਇਹਦੇ ਵਿੱਚ ਜਿੰਨਾ ਵੀ ਬਦਲਾਅ ਆ ਸਕੇ, ਜੋ ਵੀ ਪੋਜ਼ਿਟਿਵ ਚੇਂਜਸ ਹੈ, ਉਹ ਲੈ ਕੇ ਆ ਸਕੇ। ਆਪ ਸਾਰੇ ਮੀਡੀਆ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਖਰਾਬ ਮੌਸਮ ਸੀ, ਲਗਾਤਾਰ ਮੀਂਹ ਜਿਹੜਾ ਹੈ, ਕਿਣੀਆਂ ਉਹ ਤੁਹਾਡੇ ਤੇ ਗਿਰ ਰਹੀਆਂ ਸੀ, ਉਸ ਦੇ ਬਾਵਜੂਦ ਵੀ ਤੁਸੀਂ ਕਵਰ ਕੀਤਾ। ਇੱਦਾਂ ਹੀ ਤੁਸੀਂ ਹਮੇਸ਼ਾ ਹੀ, ਤੁਹਾਡਾ ਬਹੁਤ ਵੱਡਾ ਜਿਹੜਾ ਯੋਗਦਾਨ ਹੈ ਇਸ ਡੈਮੋਕ੍ਰੇਸੀ ਦੇ ਵਿੱਚ, ਇਸ ਜਨਤੰਤਰ ਦੇ ਵਿੱਚ। ਆਪ ਸਭ ਨੂੰ ਵੀ ਜਿਹੜਾ ਹੈ ਮੇਰੇ ਵੱਲੋਂ ਦਿਲੋਂ ਮੁਬਾਰਕਬਾਦ ਤੇ ਸਲੂਟ।
ਵੈਸੇ ਮਹਿਕਮੇ ਵੱਲੋਂ ਇੱਕ ਬਹੁਤ ਸ਼ਾਨਦਾਰ ਇਨੀਸ਼ੀਏਟਿਵ ਕੀਤਾ, ਇਹਦੇ ਬਾਰੇ?
ਜੀ, ਇਹ ਸਾਡੇ ਵੱਲੋਂ ਇੱਕ in partnership with H D F C bank ਤੇ ਸਾਡੇ ਇੱਕ ਆਫੀਸਰ ਗੌਰੀ ਪ੍ਰਾਸ਼ਰ ਜੀ, ਉਹਨਾਂ ਦਾ ਇਨੀਸ਼ੀਏਟਿਵ ਸੀਗਾ। ਤੇ ਇਸ ਦੇ ਨਾਲ ਜਿਹੜਾ ਤੁਸੀਂ ਦੇਖੋ ਕਿ ਜਿਹੜੇ ਬੱਚੇ ਅਗਲੇ ਉਹ ਪ੍ਰਮਾਤਮਾ ਵੱਲੋਂ ਇੱਦਾਂ ਦੇ ਬਣਾਏ ਗਏ ਹੈ ਕਿ ਉਹਨਾਂ ਨੂੰ ਕਿਸੇ ਦੇ ਡਿਪੈਂਡੈਂਟ ਹੋਣਾ ਪੈਂਦਾ ਸਕੂਲ ਜਾਣ ਦੇ ਲਈ ਤੇ ਉਹ ਸਕੂਲ ਤੋਂ ਦੂਰ ਰਹਿ ਜਾਂਦੇ ਸੀ, ਤਾਂ ਇਹ ਲਗਭਗ ਡੇਢ ਲੱਖ ਰੁਪਏ ਦੀ ਇੱਕ ਆਟੋਮੇਟਿਡ ਵੀਲ ਚੇਅਰ ਹੈ, ਤੁਸੀਂ ਆਪ ਦੇਖੀ ਹੈ, ਬੈਟਰੀ ਆਪਰੇਟਡ ਹੈ। ਤੇ ਇਸ ਤਰੀਕੇ ਨਾਲ ਇਹ ਡਿਜ਼ਾਈਨ ਕੀਤੇ ਗਏ ਕਿ ਉਹਨਾਂ ਬੱਚਿਆਂ ਨੂੰ ਕਿਸੇ ਤੇ ਵੀ ਡਿਪੈਂਡੈਂਟ ਹੋਣ ਦੀ ਲੋੜ ਨਹੀਂ। ਜਿਵੇਂ ਇੱਕ ਬੱਚੇ ਨੂੰ ਮੈਂ ਮਿਲਿਆ, ਉਹ ਸੰਗਰੂਰ ਚ, ਲੁਧਿਆਣੇ ਦਾ ਰਹਿੰਦਾ ਤੇ ਉਹਦਾ ਸਕੂਲ ਪੰਜ ਕਿਲੋਮੀਟਰ ਦੂਰ ਹੈ। ਹੁਣ ਉਹ ਪੰਜ ਕਿਲੋਮੀਟਰ ਦਾ ਸਫ਼ਰ ਆਪਣੇ ਘਰ ਤੋਂ ਲੈ ਕੇ ਸਕੂਲ ਤੱਕ ਆਪ ਤੈਅ ਕਰ ਸਕਦਾ ਤੇ ਜਦੋਂ ਛੁੱਟੀ ਹੋਵੇ ਆਪ ਫਿਰ ਸਕੂਲ ਚੋਂ ਕਲਾਸ ਲਾ ਕੇ ਆਪਣੇ ਘਰ ਪਹੁੰਚ ਸਕਦਾ। ਤੇ ਇਹ ਇੱਦਾਂ ਦੇ ਅਸੀਂ ਡੇਢ ਸੌ ਬੱਚੇ ਆਇਡੈਂਟੀਫਾਈ ਕੀਤੇ, ਅਸੀਂ ਉਹਨਾਂ ਨੂੰ ਕਰਾਂਗੇ। ਬਹੁਤ ਧੰਨਵਾਦ ਜੀ। ਇੱਕ ਹੋਰ ਅਨਾਉਂਸਮੈਂਟ।
ਪੰਜਾਬ ਦੇ ਗੁਰਦੁਆਰਿਆਂ ਵਿੱਚ ਬੇਅਦਬੀ ਹੋਣ ਦੀਆਂ ਮੰਦਭਾਗੀ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹੀ ਇੱਕ ਮੰਦਭਾਗੀ ਘਟਨਾ ਜ਼ਿਲ੍ਹਾ ਜਲੰਧਰ ਅਧੀਨ ਪੈਂਦੇ ਪਿੰਡ ਜੰਡਿਆਲਾ ਮੰਜਕੇ ਵਿਖੇ ਸਥਿਤ ਗੁਰਦੁਆਰਾ ਸਾਹਿਬ ਬਾਬਾ ਸਿੱਧ ਜੀ ਵਿਖੇ ਬੇਅਦਬੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਮਿਲੀ ਜਾਣਕਾਰੀ ਅਨੁਸਾਰ ਪਿੰਡ ਵਿੱਚ ਰਹਿੰਦਾ ਇੱਕ ਪ੍ਰਵਾਸੀ ਲੜਕਾ, ਜਿਸ ਦੀ ਉਮਰ ਬਾਰਾਂ ਤੇਰਾਂ ਸਾਲ ਦੀ ਦੱਸੀ ਜਾ ਰਹੀ ਹੈ, ਜਿਸ ਨੇ ਗੁਰਦੁਆਰਾ ਸਾਹਿਬ ਅੰਦਰ ਵੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨਾਲ ਛੇੜਛਾੜ ਕੀਤੀ ਹੈ।
ਪਕੌੜੇ ਆ, ਉਹ ਸਾਰੇ ਡਰਾਫਟ ਕਰਕੇ ਉਹਨਾਂ ਤੇ ਬਣਦੀਆਂ ਧਾਰਾਵਾਂ ਤੇ ਜਿਹੜੀਆਂ ਇਮੀਡੀਏਟਲੀ ਕੀਤੀਆਂ ਜਾਣ, ਐਡਜਸਟ ਕੀਤੀਆਂ ਜਾਣ।
ਜੋ ਆਪਣੇ ਵੱਲੋਂ ਕੋਈ ਬੇਈਮਾਨੀ ਨਹੀਂ ਹੋਈ।
ਜੋ ਸਾਡੇ ਸਿੰਘਾਂ ਨੇ ਵੀ ਰਿਪੋਰਟ ਕੀਤੀ ਹੈ, ਉਹਦੇ ਵਿੱਚ ਇਹੀ ਕਲੀਅਰ ਹੋਇਆ, ਪਿੰਡ ਤੋਂ ਸੁਣਿਆ ਗਿਆ, ਇਹੀ ਕਲੀਅਰ ਹੋਇਆ, ਉਹਨਾਂ ਨੇ ਚੋਰੀ ਦੀ ਬਣਾਉਣ ਦੀ ਕੋਸ਼ਿਸ਼ ਕੀਤੀ ਆ ਰਿਪੋਰਟ ਜਿਹੜੀ ਆ ਬੰਦੇ ਨੂੰ ਫੜਾਉਣ ਦੀ, ਤੇ ਜਿਹੜੇ ਛੁਡਾ ਕੇ ਲਗਾਇਆ ਉਹ ਵੀ ਚੋਰੀ ਦੇ ਆਧਾਰ ਤੇ ਮਤਲਬ ਛੁਡਾ ਕੇ ਲੈ ਗਏ ਆ।
ਨਹੀਂ ਸਰ, ਆਪਣੇ ਜੰਡਿਆਲਾ ਮੰਡੀ ਜਿਹੜਾ ਮੈਂ ਉੱਧਰ ਮੁੰਡਾ ਭੇਜ ਦੇਣਾ ਸਰ, ਤੁਸੀਂ ਜੰਡਿਆਲੇ ਨਾ ਟੀਚਰ ਲਿਆਓ ਹਾਂ, ਉੱਥੋਂ ਬਾਹਰਲੇ ਪਾਸੇ ਸਰ, ਵਾਈਟ ਹਾਊਸ ਦੀ ਦੁਕਾਨ ਦੇ ਬਟਾਲੇ ਵਾਲੇ ਪਾਸੇ ਨਾ, ਉੱਥੋਂ ਅੰਦਰ ਬਾਹਰ।
ਇਹ ਮਾਮਲਾ ਜਿਹੜਾ ਆ ਬੇਅਦਬੀ ਦਾ ਆ, ਉਹਦੇ ਨਾਲ ਦੀ ਨਾਲ ਸੰਗਤਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਤਿੰਨ ਸੌ ਦਵਾਈ ਪਾ ਕੇ, ਹਿੱਟ ਪਾ ਕੇ।
ਇੱਕ ਰਹਿ ਗਿਆ ਨਹੀਂ ਤੇ ਡੀਐਸਪੀ ਸਾਹਿਬ ਘੰਟਾ ਰਹਿ
ਤੇ ਪਲੱਸ ਖੁਰਦ-ਬੁਰਦ ਕਰਨ ਦੀ ਵੀਡੀਓ ਡਿਲੀਟ ਕੀਤੀਆਂ ਗਈਆਂ। ਇਹ ਤਾਂ ਭਲਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।